ਗੱਲਾਂ ਜਦੋਂ ਕਿਤੇ ਹੋਣਗੀਆਂ ਮੇਰੀਆਂ, ਨੀ ਅੱਖਾਂ ਫੁੱਟ ਫੁੱਟ ਰੋਣਗੀਆਂ ਤੇਰੀਆਂ।
ਨਾ ਤੂੰ ਐ ਆ ਪੁਰਾਣੇ ਜੇ ਫੁੱਲ ਲਈ ਬੈਠੀ ਆ, ਕਦੇ ਕੋਈ ਦੇਖਿਆ ਵੀ ਜਿਹੜਾ ਮੁਰਝਾਏ ਹੋਏ ਫੁੱਲਾਂ ਨੂੰ ਵੀ ਐਂ ਪਿਆਰ ਕਰਦਾ ਹੋਵੇ?
ਹਜ਼ਾਰਾਂ ਲੱਖਾਂ ਹੋਣਗੇ ਜਿਹੜੇ ਮੁਰਝਾਏ ਹੋਏ ਫੁੱਲਾਂ ਨੂੰ ਵੀ ਪਿਆਰ ਕਰਦੇ ਨੇ, ਬਸ ਆਪਾਂ ਨੂੰ ਨਜ਼ਰ ਹੀ ਨਹੀਂ ਆਉਂਦੇ।
ਤੂੰ ਤਾਂ ਦੁਨੀਆ ਨਾਲੋਂ ਅਨੋਖੀ ਹੋਈ ਆ। ਆ ਬੇਬੇ ਜੈ ਜੀ ਬੁੜਬੁੜ ਕਰਦੀ ਗਈ ਆ ਉਹ। ਨਾ ਹੁਣ ਤੂੰ ਕਿਹੜੀ ਗੱਲੋਂ ਐ ਢੇਰੀ ਜੀ ਢਾਈ ਉਦਾਸ ਜੀ ਬੈਠੀ ਆ? ਮਾੜਾ ਮੋਟਾ ਚੁਸਤ ਫੁਰਤ ਹੋ ਕੇ ਹੱਸਦੀ ਖੇਡਦੀ ਰਿਹਾ ਕਰ। ਤੂੰ ਇਹ ਤਾਂ ਸੋਚ ਵੀ ਆਹ ਤਿਉਹਾਰ ਦਾ ਦਿਨ ਤਾਂ ਸਿਰ ਤੇ ਆਇਆ ਖੜਾ।
ਬਸ ਆਹ ਤਿਉਹਾਰ ਹੀ ਕੱਢਣਾ ਤਾਂ ਔਖਾ ਆ। ਵੈਸੇ ਤਾਂ ਮੈਂ ਸਾਰਾ ਸਾਲ ਖੁਸ਼ ਹੀ ਰਹਿੰਦੀ ਆ, ਪਰ ਜਦੋਂ ਆਹ ਰੱਖੜੀ ਦੀਆਂ ਦੁਕਾਨਾਂ ਸਜਣੀਆਂ ਸ਼ੁਰੂ ਹੋ ਜਾਂਦੀਆਂ ਨੇ ਤਾਂ ਬਦੋ ਬਦੀ ਹੀ ਮੇਰੇ ਮੂੰਹ ਤੇ ਉਦਾਸੀ ਆ ਜਾਂਦੀ ਆ। ਇਹ ਇਹੋ ਜਿਹਾ ਤਿਉਹਾਰ ਹੁੰਦਾ ਵੀ ਸਾਰੇ ਸਾਲ ਦਾ ਸੁੱਤਾ ਹੋਇਆ ਦਰਦ ਮਿੰਟਾਂ 'ਚ ਜਗਾ ਦਿੰਦਾ।
ਲੈ ਦੱਸ, ਓਏ ਇਹਦੇ ਵਿੱਚ ਭਲਾ ਉਦਾਸੀ ਵਾਲੀ ਗੱਲ ਕਿੱਥੋਂ ਆ ਗਈ? ਇਹ ਤਾਂ ਭੈਣ ਭਰਾ ਦੇ ਪਵਿੱਤਰ ਪਿਆਰ ਦਾ ਪ੍ਰਤੀਕ, ਖੁਸ਼ੀਆਂ ਵੰਡਦਾ ਹੋਇਆ ਤਿਉਹਾਰ ਆਉਂਦਾ ਰੱਖੜੀ।
ਖੁਸ਼ੀਆਂ ਤਾਂ ਲੈ ਕੇ ਆਉਂਦਾ, ਪਰ ਸਾਰਿਆਂ ਦੀਆਂ ਜ਼ਿੰਦਗੀਆਂ 'ਚ ਨਹੀਂ। ਕਈਆਂ ਦੇ ਤਾਂ ਸੁੱਕੇ ਹੋਏ ਜ਼ਖਮ ਇਸ ਤਿਉਹਾਰ ਤੇ ਆ ਕੇ ਹਰੇ ਹੋ ਜਾਂਦੇ ਆ। ਤੁਸੀਂ ਮੈਨੂੰ ਦੱਸੋ, ਉਸ ਭੈਣ ਦੇ ਮੂੰਹ ਤੇ ਕਿਵੇਂ ਖੁਸ਼ੀ ਆਊਗੀ ਜਿਹਦਾ ਜਵਾਨ ਭਰਾ ਇਸ ਜਹਾਨੋਂ ਸਦਾ ਲਈ ਤੁਰ ਗਿਆ ਹੋਵੇ, ਤੇ ਉਹ ਭੈਣ ਜਿਹੜੀ ਕੱਲੀ ਕਹਿਰੀ ਹੋਵੇ, ਉਹਦਾ ਕੋਈ ਭਰਾ ਹੋਵੇ ਹੀ ਨਾ। ਉਹਨੂੰ ਤਾਂ ਹਰ ਸਾਲ ਇਸ ਤਿਉਹਾਰ ਤੇ ਆਪਦੇ ਭਰਾ ਦੀ ਕਮੀ ਤਾਂ ਮਹਿਸੂਸ ਹੋਊਗੀ ਹੀ ਨਾ।
ਨਾ ਤੂੰ ਹੁਣ ਇਹੋ ਜਿਹੀਆਂ ਨੈਗੇਟਿਵ ਗੱਲਾਂ ਕਰਕੇ ਆ ਤਿਉਹਾਰ ਦੇ ਦਿਨਾਂ ਵਿੱਚ ਤੂੰ ਘਰੇ ਮਾਤਮ ਪਾਉਣਾ?
ਮਾਤਮ ਵਾਲੀ ਗੱਲ ਨਹੀਂ ਹੈਗੀ। ਮੇਰੀ ਜ਼ਿੰਦਗੀ 'ਚ ਜਿਹੜੀ ਕਮੀ ਪਈ ਹੋਈ ਆ, ਜੇ ਉਹਦਾ ਦੁੱਖ ਮੈਂ ਤੁਹਾਨੂੰ ਨਹੀਂ ਦੱਸੂ ਤਾਂ ਹੋਰ ਕਿਹਨੂੰ ਦੱਸੂ? ਨਹੀਂ ਤਾਂ ਮੇਰਾ ਵੀ ਤਾਂ ਆਹ ਫਿਰ ਮੁਰਝਾਏ ਹੋਏ ਫੁੱਲਾਂ ਵਾਲਾ ਹੀ ਹਾਲ ਹੋ ਜੂ।
ਪਰ ਮਰਿਆਂ ਦੇ ਨਾਲ ਮਰਿਆ ਨਹੀਂ ਜਾਂਦਾ। ਹੁਣ ਤਿਉਹਾਰ ਦੇ ਦਿਨਾਂ ਵਿੱਚ ਤੂੰ ਜੇ ਏਦਾਂ ਉਦਾਸ ਹੋਈ ਘਰ ਦੇ ਵਿੱਚ ਫਿਰੇਂਗੀ, ਆ ਮੇਰੀਆਂ ਭੈਣਾਂ ਨੇ ਵੀ ਆਉਣਾ, ਆ ਬੇਬੇ ਦੇ ਭਰਾਵਾਂ ਉਧਰ ਮਾਮੇ ਹੋਣਾਂ ਨੇ ਵੀ ਆਉਣਾ, ਉੱਤੋਂ ਭਤੀਜੀਆਂ ਨੇ ਵੀ ਆਉਣਾ। ਜੇ ਤੂੰ ਉਸ ਦਿਨ ਵੀ ਮੂੰਹ ਏਦਾਂ ਕਰਕੇ ਫਿਰੇਂਗੀ ਤਾਂ ਸਾਰਿਆਂ ਦੇ ਮਨ ਨਹੀਂ ਬੁੱਝ ਜਾਣਗੇ। ਉਹਨਾਂ ਦੀਆਂ ਖੁਸ਼ੀਆਂ ਨੂੰ ਤਾਂ ਤੂੰ ਆਪਣੇ ਹੱਥੀਂ ਅੱਗ ਲਾਉਣ ਤੇ ਤੁਲੀ ਹੋਈ ਆ ਫਿਰ ਇਹਦਾ ਮਤਲਬ ਤਾਂ।
ਕਦੇ ਤੁਸੀਂ ਦੇਖਿਆ ਵੀ ਰੱਖੜੀ ਵਾਲੇ ਦਿਨ ਮੈਂ ਸਾਰਿਆਂ ਨੂੰ ਨਾ ਹੱਸ ਹੱਸ ਕੇ ਮਿਲੀ ਹੋਵਾਂ? ਮੇਰੇ ਵਰਗੀਆਂ ਹਜ਼ਾਰਾਂ ਲੱਖਾਂ ਭੈਣਾਂ ਹੋਣਗੀਆਂ ਜਿਹੜੀਆਂ ਰੱਖੜੀ ਵਾਲੇ ਦਿਨ ਉੱਪਰੋਂ ਉੱਪਰੋਂ ਤਾਂ ਹੱਸਦੀਆਂ ਨੇ, ਪਰ ਅੰਦਰੋਂ ਰੋਂਦੀਆਂ ਨੇ।
ਜੇ ਰੱਬ ਨੇ ਤੇਰੀ ਜ਼ਿੰਦਗੀ ਦੇ ਵਿੱਚ ਕਮੀ ਪਾ ਹੀ ਦਿੱਤੀ ਆ ਤਾਂ ਉਹ ਕਮੀ ਨੂੰ ਇੱਕ ਪਾਸੇ ਰੱਖ ਕੇ ਆ ਤੇਰੀ ਰਿਸ਼ਤੇਦਾਰੀ ਦੇ ਵਿੱਚ ਇੰਨੇ ਤੇਰੇ ਭਰਾ ਨੇ, ਕਿਸੇ ਇੱਕ ਦੇ ਵੀ ਬੰਨਿਆ ਗੁੱਟ ਤੇ ਰੱਖੜੀ ਤੇ ਪਾ ਲਾ ਖੁਸ਼ੀਆਂ ਆਪਦੀ ਝੋਲੀ ਦੇ ਵਿੱਚ।
ਕਹਿਣਾ ਸੌਖਾ ਆ, ਹੰਢਾਉਣਾ ਬਹੁਤ ਔਖਾ ਆ। ਪਹਿਲੇ ਪਹਿਲੇ ਤਾਂ ਆਹ ਰਿਸ਼ਤੇਦਾਰ ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਹੋ, ਚਾਅ ਚਾਅ 'ਚ ਇੱਕ ਦੋ ਵਾਰੀ ਰੱਖੜੀ ਤਾਂ ਬਣਾ ਲੈਂਦੇ ਨੇ, ਪਰ ਬਾਅਦ ਵਿੱਚ ਉਹਨਾਂ ਨੂੰ ਇਹੀ ਰਿਸ਼ਤਾ ਭਾਰੀ ਲੱਗਣ ਲੱਗ ਜਾਂਦਾ ਤੇ ਫਿਰ ਇਹ ਸੋਚਦੇ ਨੇ ਵੀ ਕਿਹੜੇ ਬਹਾਨੇ ਨੂੰ ਟਾਲ ਕੇ ਗਲੋਂ ਲਾਹਿਆ ਜਾਵੇ। ਤੇ ਫਿਰ ਉਹਨਾਂ ਦੀਆਂ ਜਿਹੜੀਆਂ ਸਕੀਆਂ ਭੈਣਾਂ ਹੁੰਦੀਆਂ ਨੇ, ਉਹ ਵੀ ਆਨੀ ਬਹਾਨੀ ਟੌਂਚਾ ਮਾਰ-ਮਾਰ ਕੇ ਮੇਰੇ ਵਰਗੀਆਂ ਨੂੰ ਮੈਂਟਲੀ ਟੌਰਚਰ ਬਹੁਤ ਕਰਦੀਆਂ ਨੇ। ਤੇ ਕਰਨ ਵੀ ਕਿਉਂ ਨਾ, ਉਹ ਉਹਨਾਂ ਦੇ ਸਕੇ ਭਰਾ ਹੁੰਦੇ ਨੇ ਤੇ ਮੇਰੇ ਵਰਗੀਆਂ ਉਹਨਾਂ ਦੀਆਂ ਬਣਾਈਆਂ ਹੋਈਆਂ ਭੈਣਾਂ। ਤੇ ਬਣਾਈ ਹੋਈ ਭੈਣ ਸਕੀ ਭੈਣ ਦੀ ਥਾਂ ਥੋੜੀ ਲੈ ਸਕਦੀ ਆ। ਤੇ ਫਿਰ ਇਹੋ ਜਿਹੇ ਮੌਕਿਆਂ ਤੇ ਯਾਦ ਆਉਂਦਾ ਵੀ ਸਾਡਾ ਵੀ ਭਰਾ ਹੁੰਦਾ, ਜਿੱਥੇ ਅਸੀਂ ਵੀ ਹੱਕ ਨਾਲ ਜਾਂਦੀਆਂ।
ਤੇਰੀਆਂ ਗੱਲਾਂ ਭਾਵੇਂ ਆਪਦੀ ਜਗ੍ਹਾ ਬਿਲਕੁਲ ਠੀਕ ਨੇ, ਭਾਵੇਂ ਕੌੜੀਆਂ ਨੇ, ਪਰ ਤੂੰ ਇਹ ਤਾਂ ਸੋਚ, ਕਿਸੇ ਇੱਕ ਦੇ ਜਾਣ ਨਾਲ ਦੁਨੀਆ ਥੋੜੀ ਰੁਕਦੀ ਆ, ਦੁਨੀਆ ਨੇ ਤਾਂ ਚੱਲਦੇ ਹੀ ਰਹਿਣਾ।
ਪਰ ਕਈ ਵਾਰੀ ਸਦਾ ਲਈ ਵਿਛੜਿਆਂ ਹੋਇਆਂ ਦੀ ਕਮੀ ਪੂਰੀ ਵੀ ਨਹੀਂ ਹੋ ਸਕਦੀ, ਖਾਸ ਕਰਕੇ ਭਰਾਵਾਂ ਦੀ ਤੇ ਮਾਂ-ਪਿਓ ਦੀ।
ਦੇਖ, ਇਸ ਤੇਰੇ ਦੁੱਖ ਤੇ ਘਾਟੇ ਦੀ ਮੈਨੂੰ ਤਾਂ ਲੱਗਦਾ ਕੋਈ ਦਵਾਈ ਬਣੀ ਨਹੀਂ ਹੈਗੀ, ਪਰ ਤੂੰ ਚਲੋ ਹੌਸਲਾ ਦੇਣ ਲਈ ਇੱਕ ਗੱਲ ਤਾਂ ਸੋਚ ਸਕਦੀ ਆ। ਆ ਕਈ ਭੈਣਾਂ ਦੇ ਇਹੋ ਜਿਹੇ ਵੀ ਭਰਾ ਹੁੰਦੇ ਨੇ ਜਿਹੜੇ ਉਹਨਾਂ ਨਾਲ ਵਰਤਦੇ ਨਹੀਂ, ਰੱਖੜੀ ਬਣਾਉਣੀ ਤਾਂ ਦੂਰ, ਉਹਦਾ ਹਾਲ ਚਾਲ ਬੋਲ ਕੇ ਰਾਜੀ ਨਹੀਂ ਉਹਦੇ ਨਾਲ। ਤੂੰ ਇਹੀ ਸੋਚ ਲੈ ਵੀ ਤੇਰਾ ਭਰਾ ਹੈਗਾ ਕੋਈ ਤੇ ਤੇਰੇ ਨਾਲ ਵਰਤਦਾ ਨਹੀਂ ਹੈਗਾ, ਦੱਸ ਫਿਰ ਤਾਂ ਮਨ ਨੂੰ ਹੌਸਲਾ ਹੋ ਜੂ।
ਉਹ ਭੈਣਾਂ ਤਾਂ ਮੇਰੇ ਨਾਲੋਂ ਵੀ ਵੱਧ ਬਦਕਿਸਮਤ ਨੇ ਜਿਨ੍ਹਾਂ ਦੇ ਭਰਾ ਹੁੰਦੇ ਤਾਂ ਹੈਗੇ ਆ, ਪਰ ਇੱਕ ਦੂਜੇ ਨਾਲ ਗੁੱਸੇ ਗਿਲੇ ਕਰਕੇ ਵਰਤਦੇ ਨਹੀਂ।
ਏਦਾਂ ਤਾਂ ਤੂੰ ਨਾ ਨੈਗੇਟਿਵ ਗੱਲਾਂ ਕਰਕੇ, ਨਕਾਰਾਤਮਕ ਜੀ ਸੋਚ ਦੇ ਨਾਲ ਤੂੰ ਦਰਦ ਵੱਲ ਹੋਰ ਧੱਸਦੀ ਜਾਵੇਂਗੀ। ਤੂੰ ਮੈਨੂੰ ਇਹ ਦੱਸ, ਤੂੰ ਨਿਕਲਣਾ ਕਿੱਦਾਂ? ਏਦਾਂ ਤਾਂ ਜ਼ਿੰਦਗੀ ਨਹੀਂ ਨਾ ਚੱਲਣੀ ਫਿਰ।
ਇੱਕ ਭੈਣ, ਇੱਕ ਔਰਤ ਜਿਉਂਦੀ ਤਾਂ ਹੈ ਹੀ ਆ ਨਾ, ਚਾਹੇ ਲੱਖਾਂ ਸਮਝੌਤੇ ਕਰਕੇ, ਚਾਹੇ ਕਰੋੜਾਂ ਤਾਨੇ ਸਹਿ ਕੇ।
ਤੂੰ ਇਹ ਨਾ ਸੋਚ ਕਿ ਮੈਨੂੰ ਤੇਰੇ ਇਹ ਦਰਦ ਤੇ ਘਾਟੇ ਦਾ ਅਹਿਸਾਸ ਹੀ ਨਹੀਂ ਹੈ। ਇੱਕ ਪਤੀ ਆਪਣੀ ਪਤਨੀ ਦੇ ਦੁੱਖ ਨੂੰ ਬਿਨਾਂ ਕਹੇ ਅੰਦਾਜ਼ਾ ਬਹੁਤ ਕੁਝ ਲਗਾ ਸਕਦਾ। ਮੈਂ ਬਾਰ-ਬਾਰ ਕਹਿ ਕੇ ਤੈਨੂੰ ਹੋਰ ਲੋਕਾਂ ਦੀ ਤਰ੍ਹਾਂ ਮੈਂਟਲੀ ਟੌਰਚਰ ਨਹੀਂ ਸੀ ਕਰਨਾ ਚਾਹੁੰਦਾ ਤੇ ਤੈਨੂੰ ਉਸ ਕਮੀ ਨੂੰ ਬਾਰ-ਬਾਰ ਜਤਾ ਕੇ ਤੇਰੀ ਉਸ ਘਾਟ ਨੂੰ ਹੋਰ ਵਧਾਉਣਾ ਨਹੀਂ ਸੀ ਚਾਹੁੰਦਾ, ਕਿਉਂਕਿ ਪਤੀ ਤਾਂ ਆਪਣੀ ਪਤਨੀ ਨੂੰ ਹਮੇਸ਼ਾ ਖੁਸ਼ ਰੱਖਣ ਦੀ ਕੋਸ਼ਿਸ਼ ਕਰਦਾ ਨਾ। ਪਰ ਇੱਥੇ ਤਾਂ ਮੈਂ ਵੀ ਬੇਬਸ ਹਾਂ, ਕਿੱਦਾਂ ਮੋੜ ਲਿਆਵਾਂ ਉਹਨਾਂ ਭੈਣਾਂ ਦੇ ਭਰਾ ਜਿਹੜੇ ਸਦਾ ਲਈ ਵਿਛੜ ਚੁੱਕੇ ਨੇ, ਜਾਂ ਉਹਨਾਂ ਨੂੰ ਭੈਣਾਂ ਨੂੰ ਭਰਾ ਕਿੱਥੋਂ ਦੇ ਦੇਵਾਂ ਜਿਹੜਾ ਰੱਬ ਨੇ ਉਹਨਾਂ ਦੀ ਕਿਸਮਤ ਦੇ ਵਿੱਚ ਨਹੀਂ ਲਿਖਿਆ। ਤੇ ਇਹ ਕਮੀ ਦੁਨੀਆ ਦੇ ਵਿੱਚ ਕੋਈ ਪੂਰੀ ਕਰ ਵੀ ਨਹੀਂ ਸਕਦਾ। ਹਾਂ, ਇੱਕ ਅੱਧਾ ਪਰਸੈਂਟ ਇਦਾਂ ਦੇ ਹੁੰਦੇ ਆ ਭਰਾ, ਚਾਹੇ ਬਣਾਏ ਹੋਏ ਹੀ ਕਿਉਂ ਨਾ ਹੋਣ, ਚਾਹੇ ਰਿਸ਼ਤੇਦਾਰੀ ਵਾਲੇ ਹੀ ਭਰਾ ਕਿਉਂ ਨਾ ਹੋਣ, ਜਿਹੜੇ ਸਿਵਿਆਂ ਦੀਆਂ ਲੱਕੜਾਂ ਤੱਕ ਉਹ ਰਿਸ਼ਤਾ ਨਿਭਾ ਵੀ ਤਾਂ ਜਾਂਦੇ ਆ ਨਾ।
ਤੁਸੀਂ ਆਪਦੀ ਜਗ੍ਹਾ ਸਹੀ ਹੋ, ਮੈਂ ਆਪਦੀ ਜਗ੍ਹਾ ਸਹੀ ਹਾਂ, ਕਿਉਂਕਿ ਜਿਹੜਾ ਰੱਖੜੀ ਦਾ ਤਿਉਹਾਰ ਹੈ ਉਹ ਸਾਰੀਆਂ ਭੈਣਾਂ ਲਈ ਖੁਸ਼ੀ ਦਾ ਤਿਉਹਾਰ ਨਹੀਂ ਹੁੰਦਾ। ਕਈਆਂ ਭੈਣਾਂ ਦੇ ਵੀਰ ਹੁੰਦੇ ਹੀ ਨਹੀਂ, ਕਈਆਂ ਦੇ ਹੁੰਦੇ ਨੇ, ਰੱਬ ਉਹਨਾਂ ਨੂੰ ਖੋਹ ਲੈਂਦਾ ਆ, ਤੇ ਕਈਆਂ ਦੇ ਰੁੱਸੇ ਬੈਠੇ ਨੇ, ਤੇ ਉਹ ਭੈਣਾਂ ਫਿਰ ਮੇਰੇ ਵਾਂਗੂ ਹੀ ਰੱਖੜੀ ਵਾਲੇ ਦਿਨ ਕਹਿ ਲਓ ਵੀ ਦਰਾਂ ਤੇ ਖੜੀਆਂ ਉਡੀਕਦੀਆਂ ਨੇ।
ਪਰ ਫਿਰ ਵੀ ਆਪਾਂ ਪੋਜ਼ਿਟਿਵ ਸੋਚ ਲੈ ਕੇ ਚੱਲੀਏ। ਸਾਡੀ ਇਹ ਮਿਸਟਰ ਮਿਸਿਸ ਬਿਰਦੀ ਦੀ ਟੀਮ ਦੇ ਵੱਲੋਂ ਸਾਰੀਆਂ ਹੀ ਭੈਣਾਂ ਚਾਈ ਚਾਈ ਇਹ ਤਿਉਹਾਰ ਮਨਾਉਣ, ਆਪਣੇ ਭਰਾਵਾਂ ਦੇ ਗੁੱਟ ਤੇ ਰੱਖੜੀ ਸਜਾਉਣ ਤੇ ਰੱਬ ਉਹਨਾਂ ਨੂੰ ਢੇਰ ਸਾਰੀਆਂ ਖੁਸ਼ੀਆਂ ਦੇਵੇ। ਇਹ ਇਸ ਦਿਨ ਦਰਦ ਤੋਂ ਦੂਰ ਕਰਕੇ ਉਹ ਭੈਣਾਂ ਆਪਣੇ ਜਿਹੜੇ ਰਿਸ਼ਤਿਆਂ ਦਾ ਨਿੱਘ ਮਾਣ ਸਕੇ। ਸਾਰੀਆਂ ਹੀ ਭੈਣਾਂ ਨੂੰ ਰੱਖੜੀ ਬਹੁਤ ਬਹੁਤ ਮੁਬਾਰਕ। ਤੇ ਨਾਲ ਹੀ ਮੈਂ ਇੱਕ ਇਹ ਵੀ ਚੀਜ਼ ਦੱਸਣਾ ਕਿ ਭਾਵੇਂ ਕਿ gavibirdi ਦੀ ਜ਼ਿੰਦਗੀ ਦੇ ਵਿੱਚ ਇਹ ਬਹੁਤ ਵੱਡਾ ਘਾਟਾ ਹੈਗਾ, ਇਹ ਨਿੱਜੀ ਸਾਡੇ ਰਲਦੀ ਮਿਲਦੀ ਮੇਲ ਖਾਂਦੀ ਕਹਾਣੀ ਹੈ, ਪਰ ਇਸ ਟਾਈਮ ਇਹਨੇ ਮਨ ਨੂੰ ਕਿੱਦਾਂ ਸਮਝਾਇਆ, ਜਿਹੜੇ ਬੇਟੇ ਨੇ ਉਹਨਾਂ ਦੇ ਇਹ ਰੱਖੜੀ ਬੰਨ੍ਹ ਕੇ ਚਾਅ ਪੂਰੇ ਕਰਦੇ ਆ। ਚਾਅ ਕਦੇ ਕੋਈ ਭੈਣ ਮਰਨ ਨਹੀਂ ਦਿੰਦੀ। ਇਹਨਾਂ ਨੇ ਆਪਣੇ ਬੱਚਿਆਂ ਦੇ ਵਿੱਚ ਸਨਮਦੀਪ ਹੋਇਆ, ਖੁਸ਼ਦੀਪ ਹੋਇਆ, ਬੱਚੇ ਤਾਂ ਹੈ ਪਰ ਉਹਨਾਂ ਦੇ ਵਿੱਚ ਇਹ ਭਰਾਵਾਂ ਦਾ ਜਿਹੜਾ ਪਿਆਰ ਵੀ ਉਹ ਦੇਖਦੀ ਹੈ। ਇਸ ਰਿਸ਼ਤੇ ਤੋਂ ਵਾਂਝੀਆਂ ਉਹਨਾਂ ਸਾਰੀਆਂ ਭੈਣਾਂ ਨੂੰ ਮੈਂ ਇੱਕ ਬੇਨਤੀ ਜ਼ਰੂਰ ਕਰਦਾ ਕਿ ਜੇ ਤੁਹਾਨੂੰ ਡਰ ਹੈ ਨਾ ਵੀ ਬਣਾਏ ਹੋਏ ਭਰਾ, ਉਹਨਾਂ ਦੇ ਅੱਗੇ ਪਰਿਵਾਰ ਤੁਹਾਨੂੰ ਆਨੀ ਬਹਾਨੀ ਮਿਹਣੇ ਮਾਰ ਕੇ ਮੈਂਟਲੀ ਟੌਰਚਰ ਕਰਨ ਦੀ ਕੋਸ਼ਿਸ਼ ਕਰਦੇ ਨੇ, ਤਾਂ ਤੁਸੀਂ ਵੀ ਤਾਂ ਆਪਣੇ ਭਰਾਵਾਂ ਦੀ ਉਹ ਖੁਸ਼ੀ ਆਪਣੇ ਬੱਚਿਆਂ ਦੇ ਵਿੱਚੋਂ ਲੱਭ ਸਕਦੇ ਹੋ ਨਾ। ਇੱਕ ਵਾਰ ਫਿਰ ਤੋਂ ਅਸੀਂ ਕਹਿੰਦੇ ਹਾਂ ਕਿ ਸਾਰੀਆਂ ਹੀ ਭੈਣਾਂ ਨੂੰ ਰੱਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਮੁਬਾਰਕਾਂ।